ਅੱਛਾ, ਇੱਕ ਚੀਜ਼ ਨੇ ਜਾਤ ਪਾਤ ਖਤਮ ਕੀਤੀ ਏ, ਥੋੜ੍ਹੀ ਜਿਹੀ, ਉਹ ਵੀ ਪੂਰੀ ਨਹੀਂ। ਕਿਹਨੇ ਭਲਾ? ਆਹ ਸਾਢੇ ਛੇ ਬੈਂਡ ਨੇ, 7 ਬੈਂਡ ਨੇ। ਕਿਉਂ ਜੀ? ਉੱਚੀ ਬੋਲਿਓ ਜੀ। ਕੀਤੀ ਆ ਨਾ? ਕੋਈ ਮੰਨੇ ਭਾਵੇਂ। ਉਹ ਆਂਹਦੇ ਜੀ ਲੜਕੀ ਨੂੰ 7 ਬੈਂਡ ਆਉਂਦੇ, ਕਹਿੰਦੇ ਜਾਤ ਕੁਝ ਜਾਤਾਂ 'ਚ ਕੀ ਰੱਖਿਆ? ਜੇ ਕਿਸੇ ਦੇ ਮੁੰਡੇ ਦੇ ਆਉਂਦੇ ਆ, ਉਹ ਵੀ ਬੋਲਦੇ ਸ਼ਬਦ ਕੀ ਭਲਾ? ਜਾਤਾਂ 'ਚ ਕੀ ਰੱਖਿਆ? ਇੱਥੇ ਰਿਸ਼ਤਾ ਕਰਨਾ, ਤੋਰ ਤੋਰ ਕੇ ਵੇਂਹਦੇ ਉਹਨੂੰ ਵੀ ਇਹਦੀ ਚਾਲ ਠੀਕ ਵਾ, ਹਾਈਟ ਵੇਂਹਦੇ ਆ, ਵੀ ਇਹਦੇ ਲਾਗੇ ਖਿਲਾਰ ਕੇ ਵੇਂਹਦੇ ਆ ਵੀ ਮੁੰਡਾ ਕੁੜੀ ਫੱਬਦੇ ਆ। ਵਿਦੇਸ਼ ਜਾਣ ਲੱਗਿਆਂ ਇਹ ਸ਼ਬਦ ਸਭ ਖਤਮ ਹੋ ਜਾਂਦੇ ਨੇ। ਲਾਲਚ ਆ ਨਾ। ਤੇ ਅਸੀਂ ਪਤਾ ਕੀ ਬੰਦੇ ਆ, ਮੈਂ ਪਹਿਲਾਂ ਮਾਫੀ ਮੰਗ ਲਵਾਂ। ਅਸੀਂ ਪਤਾ ਕੀ ਕਰਦੇ ਆਂ? ਅਸੀਂ ਇਹ ਸ਼ਬਦ ਬੋਲਦੇ ਆਂ ਵੀ ਵੇਖੋ, ਸੰਜੋਗ ਤਾਂ ਰੱਬ ਨੇ ਧੁਰ ਤੋਂ ਹੀ ਬਣਾਏ ਆ। ਕਿਉਂ ਜੀ? ਸਹਿਮਤ ਇਸ ਗੱਲ ਨਾਲ? ਜੇ ਸੰਜੋਗ ਧੁਰ ਤੋਂ ਰੱਬ ਹੀ ਬਣਾਉਂਦਾ ਤੇ ਫਿਰ ਆੜੇ ਪੰਜ ਪੰਜ ਛੇ ਛੇ ਰਿਸ਼ਤੇ ਅਸੀਂ ਵੇਖ ਵੇਖ ਕੇ, ਜਵਾਬ ਦੇ ਦੇ ਕੇ ਗਾਂਹ ਤੁਰੇ ਜਾਂਦੇ ਆਂ ਲਾਲਚ ਵਾਸਤੇ। ਜਿਹੜੇ ਰੱਬ ਸੰਜੋਗ ਬਣਾਉਂਦਾ ਨਾ, ਉਹ ਬੀਬੀ ਭਾਨੀ ਤੇ ਭਾਈ ਜੇਠਾ ਜੀ ਵਰਗੇ ਹੁੰਦੇ ਆ।